Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਸੋ ਇਸ ਟਾਈਮ ਅਸੀਂ ਖੜ੍ਹੇ ਹਾਂ ਬਾਦਸ਼ਾਹਪੁਰ ਘੱਗਰ ਦੇ ਵਿੱਚ, ਜਿੱਥੇ ਕਿ ਕਾਫੀ ਆਪਾਂ ਕਹਿੰਦੇ ਇਸ ਘੱਗਰ ਦੇ ਨੇੜੇ ਜਿਹੜੇ ਕਾਫੀ ਪਿੰਡ ਲੱਗਦੇ ਨੇ, ਜਿਹਨਾਂ ਨੂੰ ਆਪਾਂ ਕਹਿ ਦਈਏ ਦੋ ਹਜ਼ਾਰ ਤੇਈ ਦੇ ਵਿੱਚ ਜੋ ਫਲੱਡ ਆਇਆ ਸੀ, ਕਾਫੀ ਲੋਕਾਂ ਨੂੰ ਇੱਥੇ ਪਿੰਡ ਵਾਸੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀਗਾ। ਸੋ ਅੱਜ ਵੀ ਇੱਥੇ ਜੋ ਖਤਰਾ ਕਹਿ ਦਈਏ ਆਪਾਂ ਘੱਗਰ ਦਾ ਮੰਡਰਾਉਂਦਾ ਜੋ ਨਜ਼ਰ ਆ ਰਿਹਾ ਹੈ ਲੋਕਾਂ ਨੂੰ, ਤੇ ਕਾਫੀ ਇੱਥੇ ਲੋਕਾਂ ਨੂੰ ਜੋ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਸੋ ਮੈਂ ਕੈਮਰਾਮੈਨ ਨੂੰ ਕਹਾਂਗੀ ਕਿ ਇੱਥੋਂ ਦੀ ਤਸਵੀਰਾਂ ਜ਼ਰੂਰ ਸਾਂਝੀਆਂ ਕਰਨ। ਸੋ ਤੁਹਾਨੂੰ ਅਸੀਂ ਇੱਥੋਂ ਦਾ ਜਾਇਜ਼ਾ ਵੀ ਲਵਾਂਗੇ, ਇੱਥੇ ਜੋ ਪਿੰਡ ਵਾਸੀ ਨੇ, ਇੱਥੇ ਜੋ ਮੌਜੂਦਾ ਲੋਕ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੀਆਂ ਕਿਹਨਾਂ ਨੂੰ ਜੋ ਮੁਸ਼ਕਲਾਂ ਦਾ ਸਾਹਮਣਾ ਇੱਥੇ ਕਰਨਾ ਪੈ ਰਿਹਾ ਹੈ। ਜੋ ਪਿਛਲੀ ਵਾਰ ਵੀ ਜੋ ਫਲੱਡ ਆਏ ਸੀਗੇ, ਉਹਦੇ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ, ਕਿਉਂਕਿ ਲੋਕਾਂ ਦੀ ਫਸਲਾਂ ਜੋ ਖਰਾਬ ਹੁੰਦੀਆਂ ਨਜ਼ਰ ਦਿਖ ਰਹੀਆਂ ਸੀਗੀਆਂ, ਤੇ ਉਹ ਵੀ ਹੋਰ ਵੀ ਕਈ ਲੋਕਾਂ ਦੇ ਘਰਾਂ ਦੇ ਘਰ ਜੋ ਆਪਾਂ ਕਹਿ ਦਈਏ ਲੋਕਾਂ ਦੇ ਉੱਜੜ ਗਏ ਸੀਗੇ। ਹੁਣ ਵੀ ਉਹ ਖਤਰਾ ਇਸ ਘੱਗਰ ਦੇ ਕਾਰਨ ਜੋ ਖਤਰਾ ਮੰਡਰਾਉਂਦਾ ਨਜ਼ਰ ਆ ਰਿਹਾ ਹੈ, ਤੇ ਲੋਕਾਂ ਦਾ ਇੱਥੇ ਜੋ ਮੌਜੂਦਾ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਘੱਗਰ ਕੱਲ੍ਹ ਤੋਂ ਚਾਰ ਫੁੱਟ ਹੋਰ ਵੀ ਜ਼ਿਆਦਾ ਵੱਧ ਚੁੱਕਿਆ ਹੈ। ਸੋ ਇਸ ਟਾਈਮ ਦੀ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਘੱਗਰ ਦੀਆਂ, ਜੋ ਪਾਣੀ ਦਾ ਬਹਾਵ ਹੈ ਪਹਿਲਾਂ ਨਾਲੋਂ ਕਾਫੀ ਜੋ ਤੇਜ਼ ਹੈ, ਆਪਾਂ ਕਹਿ ਦਈਏ ਜੋ ਨਜ਼ਰ ਆ ਰਿਹਾ ਹੈ। ਲੋਕਾਂ ਨੂੰ ਕਾਫੀ ਇੱਥੇ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਲੋਕਾਂ ਨੂੰ ਇਹ ਖਤਰਾ ਮੰਡਰਾਉਂਦਾ ਨਜ਼ਰ ਆ ਰਿਹਾ ਹੈ ਕਿ ਜੇਕਰ ਘੱਗਰ ਦਾ ਪਾਣੀ ਬਹਾਵ ਤੇਜ਼ ਹੁੰਦਾ ਹੈ ਤਾਂ ਲੋਕਾਂ ਦੀ ਫਸਲਾਂ ਤਾਂ ਖਰਾਬ ਹੋਣਗੀਆਂ, ਤਾਂ ਘਰਾਂ ਦੇ ਘਰ ਵੀ ਸ਼ਾਇਦ ਉੱਜੜ ਸਕਦੇ ਨੇ। ਸੋ ਜੋ ਇੱਥੇ ਆਪਾਂ ਕਹਿ ਦਈਏ ਸਰਕਾਰੀ ਵਿਭਾਗ ਮਹਿਕਮਾ ਜੋ ਮਾਈਨਿੰਗ ਅਫਸਰ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ ਜਾਇਜ਼ਾ ਲੈਣ ਲਈ। ਸੋ ਆਪਾਂ ਇੱਥੇ ਜੋ ਪਿੰਡ ਵਾਸੀ ਨੇ, ਜੋ ਪੰਚਾਇਤੀ ਮਹਿਕਮਾ ਹੈ ਜਾਂ ਹੋਰ ਵੀ ਇੱਥੇ ਲੋਕ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਇੱਥੋਂ ਦੀਆਂ ਸਾਰੀਆਂ ਖਬਰਾਂ ਸਾਂਝੀਆਂ ਕਰ ਸਕਾਂ।
ਘੱਟੋ ਘੱਟ ਦਸ ਦਿਨਾਂ ਤੋਂ ਲੱਗੇ ਆ ਸਾਡੇ, ਜਦੋਂ ਦਾ ਪਾਣੀ ਸਟਾਰਟ ਹੋ ਗਿਆ ਸੀ ਅਤੇ ਕੱਲ੍ਹ ਦਾ ਚਾਰ ਫੁੱਟ ਪਾਣੀ ਘੱਗਰ 'ਚ ਵੱਧ ਗਿਆ ਆ ਅਤੇ ਸਾਨੂੰ ਪਿੰਡਾਂ ਵਾਲਿਆਂ ਨੂੰ ਤਾਂ ਫਿਕਰ ਹੀ ਆ ਜੀ ਕਿ ਪਿਛਲੀ ਵਾਰ ਮਕਾਨਾਂ 'ਚ ਵੀ ਪਾਣੀ ਵੜ ਗਿਆ ਸੀ ਸਾਡੇ।
ਠੀਕ ਹੈ ਜੀ। ਬਿਲਕੁਲ। ਕਾਫੀ ਮਾਰ ਪਈ।
ਹਾਂਜੀ, ਅਤੇ ਪ੍ਰਸ਼ਾਸਨ ਕੀ ਕਰਦਾ ਹੁਣ, ਜਦੋਂ ਪਾਣੀ ਆ ਜਾਂਦਾ ਅਤੇ ਸਾਰਾ ਸਿਸਟਮ ਜਾਗ ਜਾਂਦੇ ਆ, ਅਤੇ ਇਹਨਾਂ ਨੂੰ ਚਾਹੀਦਾ ਵੀ ਮੁਕੰਮ ਪੂਰੀ ਇਹਨਾਂ ਦੀ ਸਫਾਈ ਘੱਗਰ ਦੀ, ਅਤੇ ਜਦੋਂ ਟਾਈਮ ਹੁੰਦਾ ਉਦੋਂ ਆਪਾਂ ਕਰਨੀ ਨਹੀਂ, ਅਤੇ ਅੱਜ ਫਿਰ ਆ ਜਾਂਦੇ ਆ ਸਾਰੇ।
ਬਿਲਕੁਲ। ਵੀ ਜੇ ਟਾਈਮ ਰਹਿੰਦੇ ਇਹਦੀ ਸਫਾਈ ਹੁੰਦੀ ਹੋਵੇ ਤਾਂ ਕੋਈ ਨੌਬਤ ਹੀ ਨਹੀਂ ਆਉਂਦੀ ਕਿ ਬਾਹਰ ਆਉਣ ਦੀ ਜਾਂ।
ਹਾਂਜੀ, ਤਾਂ ਹਾਂਜੀ ਹਾਂਜੀ ਬੰਨ੍ਹ ਬੰਨੇ ਆ ਸਾਡੇ, ਜਿਵੇਂ ਮਜ਼ਬੂਤ ਹੋ ਜਾਣ ਹੋਰ ਬੰਨ੍ਹ, ਅਤੇ ਹੁਣ ਤਾਂ ਸਾਨੂੰ ਫਿਕਰ ਹੀ ਆ ਭਰਾਵਾ ਦੇ ਪਿੰਡਾਂ 'ਚ ਆਪਾਂ ਜਿਵੇਂ ਹੁਣ ਫਸਲਾਂ ਨੇ, ਇਹ ਤੋਂ ਬਾਅਦ ਫਸਲ ਦਾ ਟਾਈਮ ਨਹੀਂ ਸਾਡੇ ਕੋਲ। ਪਿਛਲੀ ਵਾਰ ਟਾਈਮ ਮਿਲ ਗਿਆ ਸੀ ਤੇਈ 'ਚ, ਅਤੇ ਸਾਰਿਆਂ ਨੇ ਆਪਣੀਆਂ ਫਸਲਾਂ ਦੁਬਾਰਾ ਮਿਹਨਤ ਕਰਕੇ। ਹਾਂਜੀ, ਆਹ ਦੇਖ ਲਓ ਜ਼ਿਮੀਂਦਾਰਾਂ ਦੀ ਲੱਗੇ ਆ। ਪ੍ਰਸ਼ਾਸਨ ਕੁਛ ਆਇਆ ਜੀ ਹੁਣ ਮੌਕੇ 'ਤੇ, ਆਏ ਪਹੁੰਚੇ ਆ ਸਾਰੇ ਪ੍ਰਸ਼ਾਸਨ, ਅਤੇ ਹੁਣ ਲੱਗਿਆ ਪ੍ਰਸ਼ਾਸਨ ਸਾਰਾ।
ਜੀ। ਤੇ ਉੱਦਾਂ ਜੇ ਗੱਲ ਕੀਤੀ ਜਾਵੇ ਵੈਸੇ ਨੇੜੇ ਤੇੜੇ ਜਿਹੜੇ ਪਿੰਡ ਹੈਗੇ ਨੇ, ਕੁਝ ਪੈਨਿਕ ਦਾ ਡਰ ਦਾ ਮਾਹੌਲ ਹੈਗਾ ਜੀ?
ਡਰਦਾ ਤਾਂ ਹੈਗਾ ਹੀ ਆ ਜੀ, ਸਾਰੇ ਪਿੰਡ ਇੱਥੇ ਆ ਜਾਂਦੇ ਆ, ਦਸ ਪਿੰਡ ਇੱਥੇ ਸਾਰੇ ਮੋਤਬਰ ਬੰਦੇ ਸਾਰੇ ਸਾਡੇ, ਹਾਂਜੀ, ਆ ਜਾਂਦੇ ਆ, ਅਤੇ ਉਹ ਬਸ ਆਪਣੇ ਆਪਣੇ ਜਿਵੇਂ ਸਾਡੇ ਲੋਕ ਇਕੱਠੇ ਕਰਕੇ ਸਾਰੇ ਇੱਥੇ ਘੱਗਰ 'ਤੇ ਬੰਨ੍ਹ ਬੰਨ੍ਹਦੇ ਆ ਅਤੇ ਸਾਰੇ ਆਉਂਦੇ ਆ।
ਕੋਈ ਮੰਗ ਜਾਂ ਕੁਝ ਕਹਿਣਾ ਚਾਹੁੰਦੇ ਹੋ ਹੋਰ ਲੋਕ?
ਮੰਗ ਤਾਂ ਹੈਗੀ ਉਹ ਆ ਜੀ, ਜਿਵੇਂ ਹੁਣ ਸਾਡੀ ਜਿਵੇਂ ਆ ਪਾਣੀ ਹੁਣ ਜਦੋਂ ਘੱਟਦਾ ਆ ਤਾਂ ਇਹਦੀ ਸਫਾਈ ਕਰਾਈ ਜਾਵੇ ਅਤੇ ਹੋਰ ਬੰਨ੍ਹ ਸਾਡੇ ਮਜ਼ਬੂਤ ਬੰਨੇ ਜਾਣ ਅਤੇ ਸਾਨੂੰ ਖਤਰਾ ਘੱਟ ਜੂਗਾ ਇਹਦੇ।
ਹਾਂਜੀ, ਅਤੇ ਜਦੋਂ ਮਾਈਨਿੰਗ ਦਾ ਸਿਸਟਮ ਹੁੰਦਾ ਨਾ ਜੀ, ਜਦੋਂ ਸਾਡੇ ਲੋਕ ਜਾਂਦੇ ਆ ਮਾਈਨਿੰਗ ਦੀਆਂ ਪਰਮਿਸ਼ਨਾਂ ਪਰਮਿਸ਼ਨਾਂ ਨਹੀਂ ਮਿਲਦੀਆਂ ਸਾਨੂੰ, ਸਾਡੇ ਲੋਕਾਂ ਨੂੰ। ਸਫਾਈ ਜੇ ਲੋਕਾਂ ਨੂੰ ਹੀ ਕਹਿ ਦੇਣ ਨਾ, ਸਾਡੇ ਆਪ ਹੀ ਲੋਕ ਹੀ ਸਾਫ਼ ਕਰ ਲੈਣਗੇ, ਸਰਕਾਰ ਨੂੰ ਖਰਚਾ ਦੇਣ ਦੀ ਲੋੜ ਨਹੀਂ। ਸਾਡੇ ਆਪ ਆਪਣੇ ਲੋਕ ਹੀ ਮਤਲਬ ਕਿ ਇਹ ਸਫਾਈ ਕਰ ਲੈਣਗੇ, ਵਿੱਚੋਂ ਮਿੱਟੀ ਕੱਢ ਲੈਣਗੇ, ਆਪਣੀਆਂ ਜ਼ਮੀਨਾਂ ਉੱਚੀਆਂ ਕਰ ਲੈਣਗੇ, ਅਤੇ ਉਹਦੇ ਨਾਲ ਹੀ ਸਾਡਾ ਬਹੁਤ ਫਰਕ ਪੈ ਜਾਣਾ, ਪਾਣੀ ਨਹੀਂ ਆਉਣਾ ਸਾਡੇ ਫਿਰ।
ਤੇ ਜੇ ਸਰਕਾਰੀ ਮਹਿਕਮਾ ਚਾਹਵੇ ਤਾਂ ਕਿਤੇ ਨਾ ਕਿਤੇ ਹੁਣ ਵੀ ਸਫਾਈ ਜਾ ਸਕਦੀ ਹੈ।
ਹਾਂਜੀ, ਸਭ ਕੁਛ ਕਰ, ਹਾਂਜੀ, ਸਾਡੇ ਪਰਮਿਸ਼ਨ ਲੈਣ ਲਈ ਸਾਡੇ ਲੋਕ ਉੱਥੇ ਛੇ ਛੇ ਮਹੀਨੇ ਬੈਠੇ ਰਹਿੰਦੇ ਆ ਜੀ, ਸਾਨੂੰ ਪਰਮਿਸ਼ਨਾਂ ਨਹੀਂ ਮਿਲਦੀਆਂ। ਸਾਡੇ ਕਿਸਾਨ ਭਰਾਵਾਂ ਨੂੰ ਪਰਮਿਸ਼ਨਾਂ ਦੇਵੇ ਸਰਕਾਰ ਅਤੇ ਮਾਈਨਿੰਗ ਹੋਵੇ, ਸਾਰਾ ਸਫਾਈ ਹੋ ਜੇ। ਹਾਂਜੀ
ਤੇ ਕਿਤੇ ਨਾ ਕਿਤੇ ਆਪਾਂ ਕਹਿੰਦੇ ਖਤਰਾ ਟਲ ਸਕਦਾ।
ਹਾਂਜੀ, ਖਤਰਾ ਟਲ ਜੂਗਾ ਜੀ, ਬਿਲਕੁਲ ਖਤਰਾ ਟਲ ਜਾਣਾ ਜਦੋਂ ਸਫਾਈਆਂ ਹੋ ਗਈਆਂ ਸਾਰੀਆਂ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਬਚਿੱਤਰ ਸਿੰਘ ਬਾਜਵਾ ਜੀ।
ਸਰਪੰਚ ਹੋ ਤੁਸੀਂ ਇਸੇ ਪਿੰਡ ਬਾਦਸ਼ਾਹਪੁਰ ਦੇ?
ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਜੇ ਆਪਾਂ ਅੱਜ ਦੀ ਸਥਿਤੀ ਦੀ ਗੱਲ ਕੀਤੀ ਜਾਵੇ, ਇੱਕ ਪੂਰਾ ਪੈਨਿਕ ਦਾ ਮਾਹੌਲ ਬਣਿਆ, ਕਿਉਂਕਿ ਆਪਣੇ ਜੇ ਗੱਲ ਕੀਤੀ ਜਾਵੇ ਅੱਧਾ ਪੰਜਾਬ ਵਾਂਗੂ ਪਿਛਲੇ ਜਿਹੜੇ ਕੁਝ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਕਾਫੀ ਪਾਣੀ ਫੈਲ ਚੁੱਕਿਆ, ਇੱਥੇ ਕਿਵੇਂ ਦਾ ਮਾਹੌਲ ਹੈ?
ਦੇਖੋ, ਅਸੀਂ ਅਰਦਾਸ ਕਰਦੇ ਹਾਂ, ਜਿੱਥੇ ਪੰਜਾਬ 'ਚ ਪਹਿਲਾਂ ਹੜ੍ਹ ਆ ਗਿਆ ਉਹਦੇ ਲਈ ਅਰਦਾਸ ਕਰਦੇ ਹਾਂ ਵੀ ਉੱਥੇ ਪਰਮਾਤਮਾ ਮਿਹਰ ਬਖਸ਼ੇ, ਅਤੇ ਇਹ ਜਿਹੜਾ ਏਰੀਆ ਬਚਿਆ ਹੋਇਆ ਇਹ 'ਚ ਪ੍ਰਸ਼ਾਸਨ ਵੱਲੋਂ ਜੇ ਆਪਾਂ ਕਹੀਏ ਕੋਈ ਕਮੀ ਫਿਲਹਾਲ ਤਾਂ ਨਹੀਂ ਹੈਗੀ, ਪਰ ਜਦੋਂ ਸਾਨੂੰ ਲੋੜ ਹੁੰਦੀ ਆ, ਦੋ ਢਾਈ ਮਹੀਨੇ ਪਹਿਲਾਂ ਡੀ ਸੀ ਮੈਡਮ ਇੱਥੇ ਆਏ ਸੀਗੇ, ਉਹਨਾਂ ਨੂੰ ਅਸੀਂ ਧਿਆਨ 'ਚ ਲਿਆਂਦਾ ਸੀ ਕਿ ਸਾਨੂੰ ਮਿੱਟੀ ਅਤੇ ਜਿਹੜੀਆਂ ਹੋਰ ਜਿਹੜੀਆਂ ਸੰਬੰਧਿਤ ਇਹਦੇ ਨਾਲ ਚੀਜ਼ਾਂ ਨੇ, ਜੇ ਸੀ ਬੀ ਵਗੈਰਾ, ਉਹ ਸਾਨੂੰ ਜੇ ਪ੍ਰੋਵਾਈਡ ਕਰਾਓ ਤਾਂ ਅਸੀਂ ਇਹਦੀ ਮੇਨਟੇਨੈਂਸ ਆ ਜਿਹੜੀ ਉਹ ਪ੍ਰੋਪਰ ਤਰੀਕੇ ਨਾਲ ਕਰ ਲਈਏ, ਕਿਉਂਕਿ ਇਹ ਅੱਜ ਤੋਂ ਪੱਚੀ ਸਾਲ ਪਹਿਲਾਂ ਇਹ ਕਿਸਾਨਾਂ ਨੇ ਪਹਿਲ ਕਰਕੇ ਆਪਣੇ ਪੈਸੇ ਇਕੱਠੇ ਕਰਕੇ ਇਹ ਜਿਹੜਾ ਬੰਨ੍ਹ ਲਾਉਣ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕੀਤੀ ਸੀਗੀ। ਉਸ ਤੋਂ ਬਾਅਦ ਹੌਲੀ ਹੌਲੀ ਕਿਸਾਨਾਂ ਨੇ ਆਪਣੇ ਆਪ ਹੀ ਇਹਨੂੰ ਮੇਨਟੇਨ ਕੀਤਾ ਪੈਸੇ ਇਕੱਠੇ ਕਰਕੇ, ਜਿਹਦੇ ਨਾਲ ਹਰ ਸਾਲ ਚਾਰ ਪੰਜ ਸੌ ਏਕੜ ਜਿਹੜੀ ਫਸਲ ਪ੍ਰਭਾਵਿਤ ਹੁੰਦੀ ਸੀ ਉਹ ਬਚ ਗਈ। ਅਤੇ ਅਸੀਂ ਸਰਕਾਰ ਬਾਅਦ 'ਚ ਸਰਕਾਰ ਨੇ ਸਹਿਯੋਗ ਦਿੱਤਾ, ਫਿਰ ਸਰਕਾਰ ਧਿਆਨ ਦੇਣ ਲੱਗ ਗਈ, ਫਿਰ ਰੈਗੂਲਰ ਕੁਛ ਹੜ੍ਹ ਆਏ, ਉਹਨਾਂ ਕਰਕੇ ਜਦੋਂ ਕੋਈ ਚੀਜ਼ ਹੜ੍ਹ ਆਉਂਦੀ ਆ ਜਾਂ ਇੱਥੇ ਖਤਰਾ ਹੁੰਦਾ ਤਾਂ ਸਰਕਾਰ ਦੀ ਨਿਗਾਹ ਦੇ ਵਿੱਚ ਆਉਂਦੇ ਹਾਂ ਅਸੀਂ। ਅਦਰਵਾਈਜ਼ ਜਿਹੜਾ ਪ੍ਰਸ਼ਾਸਨ ਆ ਜਾਂ ਸਰਕਾਰ ਆ ਉਹ ਓਨਾ ਚਿਰ ਚੁੱਪ ਰਹਿੰਦੇ ਆ ਜਿੰਨਾ ਚਿਰ ਕੁਛ ਨਹੀਂ ਹੁੰਦਾ ਹੈਗਾ। ਤਾਂ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਜਿੱਦਾਂ ਵੀਰ ਜੀ ਨੇ ਪਹਿਲਾਂ ਗੱਲ ਕੀਤੀ ਹੈ ਕਿ ਸਾਨੂੰ ਜਿਹੜੀ ਮਾਈਨਿੰਗ ਦੀ ਪਰਮਿਸ਼ਨ ਜਿਹੜੀ ਉਹ ਕਿਸਾਨ ਨੂੰ ਮਾਈਨਿੰਗ ਦੀ ਪਰਮਿਸ਼ਨ ਲੈਣ ਦੀ ਲੋੜ ਨਾ ਪਵੇ। ਜਿਹੜੇ ਘੱਗਰ ਦੇ ਨਾਲ ਸੰਬੰਧਿਤ ਪਿੰਡ ਹੈਗੇ ਨੇ ਉਹਨਾਂ ਨੂੰ ਆਪਣੇ ਆਪ ਉਹ ਆਪਣੇ ਆਪ ਮਰਜ਼ੀ ਦੇ ਮਾਲਕ ਹੋਣ ਕਿ ਉਹ ਘੱਗਰ ਚੋਂ ਆਪਣੀ ਮਿੱਟੀ, ਕਿਉਂਕਿ ਘੱਗਰ ਦੀ ਜ਼ਮੀਨ ਆ ਜਿਹੜੀ ਮਾਲਕੀ ਆ, ਕੋਈ ਦੂਜਾ ਬੰਦਾ ਕਿਸੇ ਦੇ ਖੇਤ ਚੋਂ ਮਿੱਟੀ ਨਹੀਂ ਚੱਕ ਸਕਦਾ। ਉਹ ਆਪਣੇ ਖੇਤ ਚੋਂ ਮਿੱਟੀ ਚੱਕ ਕੇ ਜ਼ਮੀਨ ਉੱਚੀ ਕਰੂਗਾ ਅਤੇ ਜਿਹੜੀ ਘੱਗਰ ਦੇ ਪੁਲ ਨੇ, ਦਰ ਨੇ ਜਾਂ ਜਿੱਥੋਂ ਸੌੜਾ ਹੋਇਆ ਹੋਇਆ ਉਹ ਆਪਣੇ ਆਪ ਖੁੱਲ੍ਹ ਜੂਗਾ, ਜਿਹ 'ਚ ਸਰਕਾਰ ਦੀ ਵੀ ਇੱਕ ਸਿੱਧੇ ਰੂਪ 'ਚ ਹੈਲਪ ਹੋਊਗੀ ਅਤੇ ਲੋਕਾਂ ਦੀ ਸਿੱਧੇ ਰੂਪ 'ਚ ਹੈਲਪ ਹੋਊਗੀ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ, ਹਜੇ ਜਿਹੜਾ ਮਾਹੌਲ ਆ ਉਹ ਪੈਨਿਕ ਦਾ ਲੋਕਾਂ 'ਚ ਚਲੋ ਹੋ ਜਾਂਦਾ, ਬਾਰਿਸ਼ ਬਹੁਤ ਭਾਰੀ ਆ, ਪਰ ਹਜੇ ਤੱਕ ਬਿਲਕੁਲ ਅੰਡਰ ਕੰਟਰੋਲ ਆ। ਪ੍ਰਸ਼ਾਸਨ ਇੱਥੇ ਲਗਾਤਾਰ ਤਿੰਨ ਚਾਰ ਦਿਨ ਤੋਂ ਦਿਨ ਰਾਤ ਹੀ ਲੱਗੇ ਹੋਏ ਨੇ, ਜੇ ਸੀ ਬੀਆਂ ਲੱਗੀਆਂ ਹੋਈਆਂ ਨੇ, ਬੰਦੇ ਲੱਗੇ ਹੋਏ ਨੇ, ਲੇਬਰ ਸੈਂਡ ਬੈਗ ਭਰਨ, ਉਹਨਾਂ ਵੱਲੋਂ ਫਿਲਹਾਲ ਕੋਈ ਕਮੀ ਨਹੀਂ ਹੈਗੀ, ਪਰ ਅਸੀਂ ਚਾਹੁੰਦੇ ਹਾਂ ਵੀ ਇਹ ਇਹਦੇ ਵੱਲ ਪ੍ਰੋਪਰ ਜਿਹੜਾ ਉਹ ਧਿਆਨ ਦਿੱਤਾ ਜਾਵੇ।
ਪਿੰਡ ਸਿਉਨਾ ਜੀ।
ਕਿਹੜੇ ਪਿੰਡ ਦੇ? ਇਸੇ ਪਿੰਡ ਦੇ ਰਹਿਣ ਵਾਲੇ ਹੋ?
ਨਹੀਂ ਜੀ, ਪਿੰਡ ਸਿਉਨਾ ਇੱਥੋਂ ਇੱਕੋ ਕਿਲੋਮੀਟਰ ਅੱਗੇ ਆ।
ਠੀਕ ਹੈ।
ਹਾਂਜੀ।
ਤੇ ਅੱਜ ਅਸੀਂ ਇੱਥੇ ਤੁਸੀਂ ਖੜੇ ਹੋਏ ਹੋ ਘੱਗਰ ਦਰਿਆ ਦੇ ਉੱਪਰ, ਅੱਜ ਗੱਲ ਕਰੀਏ ਅੱਜ ਦੀ ਸਥਿਤੀ ਦੀ, ਘੱਗਰ ਦੀ ਕੀ ਸਥਿਤੀ ਹੈ?
ਅੱਜ ਪਾਣੀ ਜੋ ਸਵੇਰ ਦਾ ਤੋਂ ਹੁਣ ਤੱਕ ਆ, ਉਹ ਚੜ੍ਹ ਹੀ ਰਿਹਾ, ਉੱਤਰ ਨਹੀਂ ਰਿਹਾ ਇੱਥੇ।
ਹਾਂ,
ਕੋਈ ਇਹ ਆਈਡੀਆ ਲੋ ਸਾਰੇ ਬੰਦੇ ਕਹਿ ਰਹੇ ਆ ਵੀ ਤਿੰਨ ਤੋਂ ਚਾਰ ਫੁੱਟ ਪਾਣੀ ਇੱਥੇ ਚੜ੍ਹਿਆ ਸਵੇਰ ਦਾ ਹੁਣ ਤੱਕ।
ਯਾਨੀ ਕਿ ਕੱਲ੍ਹ ਨਾਲੋਂ ਜਾਣੀ ਜੇ ਗੱਲ ਕੀਤੀ ਜਾਵੇ ਤਿੰਨ ਕੁ ਚਾਰ ਫੁੱਟ ਚੜ੍ਹਿਆ ਹੈ।
ਹਾਂ ਹਾਂ, ਫੁੱਟ ਚੜ੍ਹਿਆ ਹੈ ਪਾਣੀ।
ਫਿਲਹਾਲ ਦੀ ਘੜੀ ਜੇ ਗੱਲ ਕੀਤੀ ਜਾਵੇ ਹੈ ਤਾਂ ਅੰਡਰ ਕੰਟਰੋਲ ਹੀ ਹੈ।
ਅੰਡਰ ਕੰਟਰੋਲ ਤਾਂ ਜੋ ਦਿਸ ਰਿਹਾ ਤੁਸੀਂ ਵੇਖ ਰਹੇ ਹੋ, ਸਾਡੀਆਂ ਅੱਖਾਂ ਨਾਲ ਜ਼ਮੀਨਾਂ ਜਾਂ ਪਿੰਡ ਇਹਦੇ ਤੋਂ ਕੋਈ ਚਾਰ ਫੁੱਟ ਤਿੰਨ ਫੁੱਟ ਨੀਵੇਂ ਨੇ ਪਾਣੀ ਤੋਂ, ਤੇ ਜਿਹੜਾ ਜਿੱਥੇ ਬੰਨ ਖਲੋਤੇ ਹਾਂ ਅਸੀਂ, ਇਹ ਬੰਨ ਲੱਗਾ, ਇਹਦੇ ਤੋਂ ਪਾਣੀ ਤਿੰਨ ਚਾਰ ਫੁੱਟ ਨੀਵਾਂ ਹੈ, ਨਾ ਕਿ ਇਹ ਜ਼ਮੀਨਾਂ ਨਾਲੋਂ ਜਾਂ ਪਿੰਡਾਂ ਨਾਲੋਂ।
ਹਾਂਜੀ, ਠੀਕ ਹੈ। ਬਸ
ਇਹ ਦਰਿਆ ਜਿਹੜੇ ਆ, ਇਹਨਾਂ ਦੇ ਵਿੱਚੋਂ ਸਫਾਈਆਂ ਨਹੀਂ ਹੁੰਦੀਆਂ, ਪੁਲਾਂ ਦੀਆਂ ਸਫਾਈਆਂ ਨਹੀਂ ਕੀਤੀਆਂ ਜਾਂਦੀਆਂ।
ਬਿਲਕੁਲ।
ਜਦੋਂ ਪਾਣੀ ਆ ਜਾਂਦਾ ਉਦੋਂ ਸਾਡੇ ਅਫਸਰ ਸਾਹਿਬਾਨ ਜਾਂ ਸਾਡੇ ਲੀਡਰ ਸਾਹਿਬਾਨ ਉਦੋਂ ਜਾਗਦੇ ਨੇ, ਉਦੋਂ ਇੱਥੇ ਆ ਗੇੜੇ ਮਾਰਨ ਨੂੰ ਜਾਂ ਲੋਕਾਂ ਦੇ ਪੈਸੇ ਨੂੰ ਬੇਕਾਰ ਕਰਨ ਵਾਸਤੇ ਗੱਡੀਆਂ ਜਾਂ ਹੋਰ ਖਰਚੇ ਪਾਉਣ ਵਾਸਤੇ ਆ ਜਾਂਦੇ ਨੇ। ਵਾਰਾਂ ਨਾਲ ਪਹਿਲੋਂ ਕੋਈ ਨਹੀਂ ਆਉਂਦਾ ਇੱਥੇ ਵੀ ਇਹਨਾਂ ਦਾ ਕੋਈ ਨਾ ਕੋਈ ਹੱਲ ਲੱਭਿਆ ਜਾਵੇ। ਜਦੋਂ ਦੇ ਅਸੀਂ ਜੰਮੇ ਆ, ਮੇਰੀ ਉਮਰ ਪੈਂਹਠ ਸਾਲ ਆ ਤੇ ਮੇਰਾ ਜਨਮ ਵੀ ਇੱਥੇ ਹੀ ਹੋਇਆ, ਤੇ ਅਸੀਂ ਜਦੋਂ ਦੇ ਜੰਮੇ ਆ ਉਦੋਂ ਦੀ ਇਹੀ ਚੀਜ਼ ਵੇਖ ਰਹੇ ਹਾਂ ਵੀ ਹਾਂ ਜੀ ਹੁਣ ਕਰ ਦਾਂਗੇ, ਹੁਣ ਅਗਲੇ ਕਰ ਦਾਂਗੇ ਜੀ। ਪਹਿਲੋਂ ਇੱਥੇ ਇਹੋ ਜਿਹੀਆਂ ਸਰਕਾਰਾਂ ਬਣੀਆਂ, ਉਹ ਕਹਿੰਦੇ ਤੁਸੀਂ ਸਾਨੂੰ ਲਿਆਓ, ਅਸੀਂ ਇੱਥੋਂ ਘੱਗਰ ਖਤਮ ਕਰ ਦਾਂਗੇ, ਪਰ ਕੋਈ ਖਤਮ ਨਹੀਂ ਕਰਦਾ, ਕੋਈ ਇਹਦੇ 'ਚ ਸਰਕਾਰ ਕਾਰਵਾਈ ਨਹੀਂ ਕਰਦੀ। ਜਿੰਨਾ ਪੈਸਾ ਆਉਂਦਾ ਸਰਕਾਰ ਦਾ ਇਹਨਾਂ ਫੰਡਾਂ ਵਾਸਤੇ, ਉਹ ਪਤਾ ਨਹੀਂ ਲੋਕਾਂ ਨੂੰ ਕਿੱਥੇ ਵਰਤਿਆ ਜਾਂਦਾ। ਅਸੀਂ ਤਾਂ ਮੀਡੀਆ ਤੋਂ ਹੀ ਸੁਣਦੇ ਹਾਂ ਵੀ ਇਹਨਾਂ ਫੰਡਾਂ ਵਾਸਤੇ ਦਸ ਹਜ਼ਾਰ ਕਰੋੜ ਰੁਪਈਆ ਸ- ਸਰਕਾਰ ਕੋਲ ਰਿਜ਼ਰਵ ਪਿਆ ਹੁੰਦਾ, ਪਰ ਇੱਥੇ ਇਹਨਾਂ ਇਹਨਾਂ ਚੀਜ਼ਾਂ ਵਾਸਤੇ ਕੋਈ ਕੰਮ ਨਹੀਂ ਹੁੰਦਾ।
Gulshan Thakral, S D O drainage department.
Sir, ਤੁਸੀਂ ਇੱਥੇ ਅੱਜ ਪਹੁੰਚੇ ਹੋਏ ਹੋ, ਅੱਜ ਫਿਲਹਾਲ ਦੀ ਘੜੀ ਦੀ ਗੱਲ ਕੀਤੀ ਜਾਵੇ ਤਾਂ ਘੱਗਰ ਦੀ ਕੀ ਸਥਿਤੀ ਹੈ ਸਰ?
Ghaggar ਆਪਣੇ ਕੋਲ ਚਾਰ ਫੁੱਟ ਦਾ ਮਾਰਜਨ ਹੈਗਾ ਇਸ ਟਾਈਮ। ਪਾਣੀ ਘੱਗਰ ਦਾ ਉਤਰਨ ਲੱਗ ਗਿਆ ਹੈ। ਟਾਂਗਰੀ ਮਾਰਕੰਡਾ ਦਾ ਅਜੇ ਚੱਲ ਰਿਹਾ ਹੈ, ਡੇਂਜਰ ਲੈਵਲ ਦੇ ਤਿੰਨ ਚਾਰ ਫੁੱਟ ਦੇ ਮਾਰਜਨ 'ਤੇ ਚੱਲ ਰਿਹਾ ਹੈ ਅਤੇ ਹਜੇ ਪੈਨਿਕ ਹੋਣ ਦੀ ਲੋੜ ਕੋਈ ਨਹੀਂ ਹੈਗੀ ਹੈ। ਉਤਰ ਜੂਗਾ, ਨਿਕਲ ਜੂਗਾ ਪਾਣੀ, ਬਾਰਿਸ਼ ਦਾ ਹੀ ਪਾਣੀ ਹੈਗਾ। ਜਿਹੜੀ ਅੱਜ ਤਿੰਨ ਚਾਰ ਘੰਟੇ ਬਾਰਿਸ਼ ਪਈ ਹੈ, ਪਿੱਛੋਂ ਘੱਗਰ ਦਾ ਲੈਵਲ ਡਾਊਨ ਹੋਣ ਲੱਗ ਗਿਆ ਹੈ। ਇੱਕ ਦਿਨ 'ਚ ਪਾਣੀ ਵੀ ਡਾਊਨ ਹੋ ਜਾਏਗਾ, ਜੇ ਹੋਰ ਪਿੱਛੋਂ ਪਾਣੀ ਨਾ ਛੱਡਿਆ ਗਿਆ ਉਨ ਕੇਸ 'ਚ।
ਯਾਨੀ ਕਿ ਪਾਣੀ ਉਸ ਤੋਂ ਘਟਣ ਦੇ ਥੋੜ੍ਹੀ ਚਾਂਸ ਹੈ।
ਹਾਂਜੀ, ਜੇਕਰ ਹੁਣ ਚੰਡੀਗੜ੍ਹ ਤੋਂ ਨਾ ਛੱਡਿਆ ਗਿਆ ਤਾਂ ਇਹ ਵੀ ਉਤਰ ਜੂਗਾ, ਕੱਲ੍ਹ ਸ਼ਾਮ ਤੱਕ ਇਹ ਡਾਊਨ ਹੋ ਜੂਗਾ।
ਸਰ, ਇੱਥੋਂ ਦੇ ਤੁਸੀਂ ਜਿਹੜੇ ਪਿੰਡ ਵਾਸੀ ਨੇ, ਉਹਨਾਂ ਨੇ ਇੱਕ ਗੱਲ ਰੱਖੀ ਹੈ ਕਿ ਜੇ ਮਾਈਨਿੰਗ ਇੱਥੇ ਨੇੜੇ ਤੇੜੇ ਜਿਹੜੀ ਘੱਗਰ ਦੇ ਨਾਲ ਲੱਗਦੀ ਜ਼ਮੀਨਾਂ ਨੇਗੀਆਂ ਨੇ ਜਿਹੜੀਆਂ ਉਹਦੇ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਮਾਈਨਿੰਗ ਦੀ ਛੂਟ ਦਿੱਤੀ ਜਾਵੇ ਵੀ ਉਹਨਾਂ ਕੋਲੋਂ ਟਾਈਮ ਤੋਂ ਪਹਿਲਾਂ ਹੀ ਆਪਣੇ ਆਪ ਕਹਿੰਦੇ ਅਸੀਂ ਸਫਾਈ ਵੀ ਕਰ ਸਕਦੇ ਹਾਂ, ਵੀ ਮਿੱਟੀ ਵਿੱਚੋਂ ਕੱਢਣੀ ਹੋਵੇ ਜਾਂ ਪਾਣੀ ਹੋਵੇ।
ਹਾਂਜੀ, ਕੀ ਛੂਟ ਚਾਹੀਦੀ ਹੈ? ਕੀ ਛੂਟ ਚਾਹੀਦੀ? ਵਿੱਚੋਂ ਅਸੀਂ ਟੈਂਡਰ ਲਾਇਆ ਹੋਇਆ, ਡੀਸਿਲਟਿੰਗ ਦਾ ਟੈਂਡਰ ਲਾਇਆ ਹੋਇਆ, ਅਸੀਂ ਇਹਨੂੰ ਸਰਕਾਰੀ ਤੌਰ 'ਤੇ ਡੀਸਿਲਟ ਕਰ ਦਾਂਗੇ।
ਤੇ ਲੋਕਾਂ ਨੂੰ ਅਜੇ ਪਿੰਡ ਵਾਸੀਆਂ ਨੂੰ ਵੀ ਕਿਤੇ ਨਾ ਕਿਤੇ ਡਰ ਆ ਜਿਹੜਾ ਮਹਿਸੂਸ ਹੋ ਰਿਹਾ, ਖਤਰਾ ਮੰਡਰਾਉਂਦਾ ਨਜ਼ਰ ਆ ਰਿਹਾ ਹੈ।
ਨਹੀਂ, ਡਰਨ ਦੀ ਗੱਲ ਹੈ ਨਹੀਂ ਇਹੋ ਜਿਹੀ, ਬਸ ਥੋੜ੍ਹਾ ਅਲਰਟ ਰਹੋ। ਹੋ ਸਕਦਾ ਇਹ ਪਾਣੀ ਲੈਵਲ ਡਾਊਨ ਹੋ ਜਾਊਗਾ। ਪਿੱਛੇ ਜੇ ਪਾਣੀ ਨਾ ਛੱਡਿਆ ਗਿਆ ਕੋਈ, ਹੁਣ ਸੁਖਨਾ ਲੇਕ ਦੇ ਗੇਟ ਨਹੀਂ ਖੁੱਲ੍ਹਦੇ ਹੈਗੇ, ਇਹ ਪਾਣੀ ਸ਼ਾਮ ਤੱਕ, ਕੱਲ੍ਹ ਸ਼ਾਮ ਤੱਕ ਡਾਊਨ ਹੋ ਜਾਏਗਾ।
ਵੱਧਦਾ ਨਹੀਂ ਜਾ ਰਿਹਾ।
ਇਸ ਟਾਈਮ ਇਹ ਘੱਗਰ ਦੀਆਂ ਤਸਵੀਰਾਂ ਨੇ, ਬਾਦਸ਼ਾਹਪੁਰ ਘੱਗਰ ਦੇ ਜੋ ਨੇੜੇ ਤੇੜੇ ਵਾਲੇ ਪਿੰਡ ਲੱਗਦੇ ਨੇ। ਸੋ ਲੋਕਾਂ ਦੇ ਖੇਤ ਪੈਲੀਆਂ ਜੋ ਨਜ਼ਰ ਆ ਰਹੀਆਂ ਨੇ, ਇੱਥੇ ਜੋ ਪਾਣੀ ਦਾ ਬਹਾਅ ਵੀ ਆਪਾਂ ਕਹਿ ਦਈਏ ਲੈਵਲ ਜੋ ਚੜ੍ਹਦਾ ਨਜ਼ਰ ਆ ਰਿਹਾ ਏ। ਇਹ ਇਸ ਟਾਈਮ ਦੀਆਂ ਘੱਗਰ ਦੀਆਂ ਤਸਵੀਰਾਂ ਨੇ। ਸੋ ਇਹ ਇਸ ਟਾਈਮ ਦੀਆਂ ਘੱਗਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਆਪਾਂ ਕਹਿ ਦਈਏ ਇਹ ਭੈਣਾਂ ਵੀ ਘੱਗਰ ਦੀ ਮਜ਼ਬੂਤੀ ਲਈ ਥੈਲਿਆਂ ਦੇ ਵਿੱਚ ਮਿੱਟੀ ਪਾ ਕੇ ਜੋ ਮ- ਘੱਗਰ ਦੀ ਮਜ਼ਬੂਤੀ ਲਈ ਬੰਨ੍ਹ ਨੂੰ ਲਾਉਂਦੀਆਂ ਨਜ਼ਰ ਆ ਰਹੀਆਂ ਨੇ। ਸੋ ਤੁਸੀਂ ਇਸ ਟਾਈਮ ਦੀਆਂ ਤਸਵੀਰਾਂ ਦੇਖ ਸਕਦੇ ਜੋ ਜੇਸੀਬੀ ਮਸ਼ੀਨ ਘੱਗਰ ਦੇ ਉੱਤੇ ਜੋ ਮਿੱਟੀ ਪਾ ਕੇ ਜੋ ਬੰਨ੍ਹ ਨੂੰ ਮਜ਼ਬੂਤ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਇੱਥੇ। ਇਹ ਘੱਗਰ ਦੀਆਂ ਤਸਵੀਰਾਂ ਨੇ ਇਸ ਟਾਈਮ ਦੀਆਂ।